ਪਿੰਡ ਲੱਖੇ ਦੀ ਧੀ ਜਸਪ੍ਰੀਤ ਕੌਰ, ਜੋ ਜ਼ਿਲ੍ਹਾ Barnala ਦੇ ਪਿੰਡ Naraingarh Sohian ਵਿਖੇ ਵਿਆਹੀ ਹੋਈ ਸੀ, ਬੀਤੇ ਦਿਨੀ ਮਾਸੂਮ ਧੀ ਜਸਪ੍ਰੀਤ ਕੌਰ ਦਾ ਉਸ ਦੇ ਸਹੁਰੇ ਘਰ ਬੜੀ ਹੀ ਬੇਰਹਿਮੀ ਨਾਲ ਕਤਲ ਕਰ ਦਿੱਤਾ ਗਿਆ ਸੀ। ਜਸਪ੍ਰੀਤ ਕੌਰ ਦੇ ਸਹੁਰੇ ਘਰ ਦੇ ਰਹਿੰਦੇ ਪਰਿਵਾਰਕ ਮੈਂਬਰਾਂ ਦੀ ਗ੍ਰਿਫਤਾਰੀ ਨਾ ਹੋਣ ਕਾਰਨ ਲੜਕੀ ਦੇ ਪਰਿਵਾਰ ਵੱਲੋਂ ਵੱਖ-ਵੱਖ ਕਿਸਾਨ ਜਥੇਬੰਦੀਆਂ ਅਤੇ ਇਨਸਾਫ ਪਸੰਦ ਲੋਕਾਂ ਨੂੰ ਨਾਲ ਲੈ ਕੇ ਥਾਣਾ ਟੱਲੇਵਾਲ ਅੱਗੇ ਧਰਨਾ ਵੀ ਲਗਾਇਆ ਗਿਆ ਸੀ ਅਤੇ Tallewal Barnala ਮੁੱਖ ਮਾਰਗ ਵੀ ਜਾਮ ਕੀਤਾ ਗਿਆ ਸੀ। ਅੱਜ ਉਸ ਮਾਸੂਮ ਧੀ ਜਸਪ੍ਰੀਤ ਕੌਰ ਦਾ ਪਿੰਡ ਲੱਖਾ ਦੇ ਸ਼ਮਸ਼ਾਨ ਘਾਟ ਵਿੱਚ ਅੰਤਿਮ ਸੰਸਕਾਰ ਕਰ ਦਿੱਤਾ ਗਿਆ ਤੇ ਵੱਡੀ ਗਿਣਤੀ ਵਿੱਚ ਇਕੱਤਰ ਹੋਏ ਲੋਕਾਂ ਨੇ ਸੇਜਲ ਅੱਖਾਂ ਨਾਲ ਅੰਤਿਮ ਵਿਦਾਇਗੀ ਦਿੱਤੀ। ਜਿੱਥੇ ਜਸਪ੍ਰੀਤ ਕੌਰ ਦੇ ਪਿਤਾ ਦਾ ਰੋ-ਰੋ ਬੁਰਾ ਹਾਲ ਸੀ, ਉੱਥੇ ਵੱਡੀ ਗਿਣਤੀ ਵਿੱਚ ਇਕੱਤਰ ਹੋਏ ਲੋਕਾਂ ਦੀਆਂ ਅੱਖਾਂ ਵੀ ਨਮ ਸਨ। ਧੀ ਜਸਪ੍ਰੀਤ ਕੌਰ ਦੀ ਘਾਟ ਪਰਿਵਾਰ ਅਤੇ ਰਿਸ਼ਤੇਦਾਰਾਂ ਨੂੰ ਹਮੇਸ਼ਾ ਰੱਸੀ ਵਿੱਚ ਗੰਢ ਦੀ ਤਰ੍ਹਾਂ ਰੜਕਦੀ ਰਹੇਗੀ। ਆਓ ਵੇਖਦੇ ਹਾਂ Real mix News ਦੇ ਮਾਧਿਅਮ ਰਾਹੀਂ ਮੌਕੇ ਦੀਆਂ ਤਸਵੀਰਾਂ।
ਭੋਲੇ ਚੱਲ ਭੋਲੇ ਭੋਲੇ।
ਬੂਟੇ ਫੜ।
ਨਹੀਂ ਨਹੀਂ
ਹਾਂਜੀ, ਹੈਗੇ ਬਾਬਾ ਜੀ ਕਰਨਗੇ।
ਦੋ ਮਿੰਟ ਬਹਿ ਕੇ ਦੇਖੋ, ਦੋ ਮਿੰਟ ਬੈਠ ਜਾਓ। ਕੋਈ ਨਹੀਂ, ਆ ਇੱਥੇ ਆ ਬੀਬੀ ਇੱਧਰ
ਕੋਈ ਵਿਚਾਰ ਨਹੀਂ, ਕੋਈ ਹੋ ਭਾਈ ਕਾਂ
ਕੋਈ ਨਹੀਂ, ਕੋਈ ਲਾਲੀ ਲਾਲੀ ਆ ਜਾ, ਇੱਧਰ ਦੀ ਆ ਜਾ, ਇੱਧਰ ਦੀ ਆ ਜਾ, ਇੱਧਰ ਦੀ ਆ ਜਾ।
ਉਹ ਠਾ ਇਹਦੇ ਮੂਹਰੇ ਕੁੜੀ ਨੂੰ ਠਾ ਪਹਿਲਾਂ ਯਾਰ, ਆ ਕੁੜੀ ਨੂੰ ਠਾ ਲਾ।
ਆ ਜਾ ਇੱਥੇ, ਬਹਿ ਜਾ, ਬਹਿ ਜਾ, ਬਹਿ ਜਾ, ਬਹਿ ਜਾ, ਇੱਥੇ ਬਹਿ ਜਾ। ਹੱਥ ਲਾ ਲਾ।
ਚਲੋ ਭਾਈ ਜੀ ਨੇ ਮੂੰਹ ਦੇਖ ਲਿਆ, ਮਗਰ ਹੋ ਜਾਓ ਹੁਣ, ਮਗਰ ਹੋਈ ਚਲੋ, ਕੱਲੀਆਂ ਕੱਲੀਆਂ ਬੁੜੀਆਂ।
ਹਾਏ ਨੀ ਮੈਂ ਤੈਨੂੰ ਕਿਵੇਂ ਦੇਖਾਂ ਪੁੱਤ, ਹਾਏ ਹਾਏ ਨੀ ਮੈਂ ਤੋਂ ਦੇਖੀ ਨਹੀਂ ਜਾਂਦੀ ਧੀਏ, ਨੀ ਮੀਡੀਆਂ ਗੁੰਦੀਆਂ ਗਨਾਈਆਂ।
ਚੱਲ ਬਸ, ਚੱਲ ਬਸ ਬਾਬੀ, ਚਲੋ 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 ਚਲੋ
ਚਲੋ ਭਾਈ, ਐ ਲੰਘ ਜਾਓ। ਚਲੋ ਹੁਣ ਤੁਹਾਨੂੰ ਮੂੰਹ ਦਿਖਾ ਤਾ।
ਇਹ ਵੀ ਲਫਾਫੇ ਚ ਕੱਪੜੇ ਪਰੇ ਕਰ
ਖੜਦੇ ਰੱਖ ਦੇ, ਚੱਕ ਲੈ।
ਸਾਈਡ ਤੇ ਰੱਖ।
ਕਰਨ ਵਾਲੀ ਆ ਬਾਈ, ਨਾਲ ਲੀੜਾ ਲਾ ਦੋ ਕੋਈ ਬਾਈ, ਆ ਝੋਲਾ ਲਾ ਦੋ।
ਆ ਇਧਰਲੇ ਪਾਸੇ ਲਾ
ਆ ਆ ਪਾਸੇ ਕਰ,
ਇਧਰ ਲੰਮਾ ਪਾ ਕਰਮੇ, ਇਧਰ ਲੰਮਾ ਪਾ।
ਇੱਕ ਮਿੰਟ, ਇੱਕ ਮਿੰਟ।
ਇੱਧਰਲੇ ਪਾਸੇ ਬਾਈ, ਇੱਧਰਲੇ ਪਾਸੇ ਲੰਬੀ ਬਾਈ, ਪਰੇ ਲਾ ਵੱਡੀ ਲਿਆਓ, ਵੱਡੀ ਆ ਆ ਆ ਹੈਗੀ ਆ, ਆ ਲਾਓ, ਆ ਲਿਆ, ਆ ਲਿਆ ਉਧਰੋਂ,
ਉਹਦੇ ਨਾਲ ਦੀ ਪਰਲੇ ਪਾਸੇ ਆ ਲਿਆ, ਆ ਲਿਆ।
ਆ ਆ ਕੱਢ ਦੋ ਪਰੇ, ਆ ਕੱਢ ਦੋ, ਆ ਨਾਲ ਲਾ ਵੀਰੇ। ਐਵੇਂ ਦੂਜੇ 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 ਮੋਤੀ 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 ਨਹੀਂ, ਦੂਜੇ ਲੜ ਦੂਜੇ ਲੜ ਨਹੀਂ, ਥੱਲੇ ਕਰੋ ਵੀਰੇ ਜਮਾ। ਹਾਂ, ਫੇਰ ਡਿੱਗਦੀ ਨਹੀਂ।
ਛੋਟਾ ਟੋਟਾ
ਛੋਟਾ ਟੋਟਾ ਆ ਜਾਓ ਬਈ, ਨੰਗ
ਹਲੋ ਜੀ।
ਆਏ ਨਾ ਲਾ ਵੀਰੇ, ਆਏ ਨਾ ਲਾ, ਆਏ ਨਾ ਲਾ।
ਨਾ ਨਾ ਬਾਈ, ਮਾਰੋ ਰੁਕ ਜਾ, ਰੁਕ ਜਾ, ਇੱਕ ਮਿੰਟ ਰੁਕ ਜਾ।
ਬੜਾ ਮੂੰਹ ਨਾ ਕਰ,
ਮਾੜੇ ਮੂੰਹ
ਮੂੰਹ ਨਾ ਕਰ
ਮਾੜੇ।
ਕੋਈ ਨਹੀਂ, ਪਾ ਪਾ ਦੇ ਮੜਾ
ਥੋੜਾ ਹੋਰ ਨਿਸ਼ਾਨ ਦਿਖਾ ਦਈਏ, ਮੂੰਹ ਤੇ ਨਿਸ਼ਾਨ ਦਿਖਾ।
ਉਹ ਡੱਬਾ ਥੱਲੇ ਲਾ ਦੇ, ਥੱਲੇ ਲਾ ਦੇ, ਲੱਕੜਾਂ ਦੇ ਥੱਲੇ
ਆਹਾਂ ਤਿਆਰ ਰਹਿਣ ਦੇ ਥੱਲੇ।
ਸਿਰ ਤੇ ਪਾ ਦੇ ਬਾਲਾਂ ਬਾਲਾਂ।
ਥੱਲੇ ਸਾਈਡ ਤੇ ਕਰ ਦੋ। ਹਾਂ,
ਨਹੀਂ, ਇੱਧਰ ਫੜਾ।
ਆ ਚੱਕਾ ਚੱਕਾ ਲੱਕੜ ਵਿਚਾਲੇ ਪਈ ਹੈ।
ਮੂਰੇ ਲਾ ਦੇ, ਮੂਰੇ ਲਾ ਦੇ।
ਆ ਮੂਰੇ ਲਾ ਦੇ।
ਵਾਹਿਗੁਰੂ।
ਸੰਸਾਰ ਸਾਗਰ ਕੋਈ ਸਰਜਣਾ ਕੀਤੇ ਜਿਨ ਹੋਵੈ ਸਹਿ ਪ੍ਰੇਮ ਕਰ ਹੋਵੈ ਹੋਂ ਚਾਰ ਹੋਏ ਨਤ ਵੰਤ ਹਾਰਾ ਅਨੇਕ ਨਾਨਕ ਕਰਤੇ ਕੀਤੇ ਵੇਸ ਰਾਗ ਧਨਾਸਰੀ ਮਹੱਲਾ ਪਹਿਲਾ।
ਇੱਥੇ ਨਹੀਂ ਇੱਥੇ ਬੈਠ ਨਹੀਂ ਹੋਣਾ।
ਗਗਨ ਮੈਂ ਸਾਲ ਰਾਤਾਂ ਜੀਵ ਕੋ ਬਣੇ ਤਾਰਕਾ ਮੰਡਲ ਜਨਕ ਮੋਤੀ ਧੂ ਮਾਨਿ ਆਲੂ ਪਵਨ ਚਵਲ ਕਰੇ ਸਕਲ ਬਲ ਰਾਏ ਫਲੰਤ ਜੋਤੀ ਕੈਸੀ ਆਰਤੀ ਹੋਏ ਭਵ ਤੇਰੀ ਆਰਤੀ ਅਨਹਤਾ ਸਾਧੂ ਬਜੰਤ ਸਾਧੂ ਬਿਮਲ ਨਾਨਕ ਪਦ ਗੰਧ ਲਣ ਸਹਿ ਸਭ ਗੰਧ ਹੋਏ ਜੋ ਸੁਭਾਵੈ ਸੋ ਆਰਤੀ ਹੋਏ। ਹਰ ਚਰਨ ਕਮਲ ਮਕਰੰਦ ਲੋਭਤ ਮਨਵੰਤ ਨੋ ਮੈਂ ਆਈ ਪਿਆਸਾ ਕਿਰਪਾ ਜਲ ਦੇ ਨਾਨਕ ਸਾਰੰ ਕੋ ਹੋਇ ਜਾਤੇ ਤੇਰਾ ਨਾਮ ਵਾਸਾ। ਰਾਗ ਗਉੜੀ ਪੂਰਬੀ ਮਹੱਲਾ ਚੌਥਾ। ਕਾਮ ਕ੍ਰੋਧ ਤੰਦਰ ਕੋ ਭਰੇ ਅਮਰ ਸਾਧੂ ਖੰਡ ਲਖੰਡਾ ਹੈ। ਪੂਰਬ ਦੁਹੇ ਲਖਤ ਲੈ ਗੁਰ ਪਾਇਆ ਮਨ ਹਰ ਲੈ ਮੰਡਲ ਮੰਡਾ ਹੈ। ਕਰ ਸਾਧੂ ਅੰਜਲੀ ਗੁਣ ਵੱਡਾ ਹੈ, ਕਰ ਡੰਡੌਤ ਗੁਣ ਵੱਡਾ ਹੈ। ਰਹਾਉ। ਸਾਗਤ ਹਾਰਾ ਸਾਧਨ ਜਾਣਿ ਦਿਨ ਅੰਤਰ ਹੂੰ ਮੈਂ ਕੰਡਾ ਹੈ। ਜੋ ਜੋ ਚਲਾ ਚਵੈ ਦੁਖ ਪਾਵੈ ਜਮਕਾਲ ਸਹਸਰ ਡੰਡਾ ਹੈ। ਹਰ ਜਨ ਹਰ ਹਰ ਨਾਮ ਸਮਾਣੇ ਦੁਖ ਜਨਮ ਮਰਨ ਭਵ ਖੰਡਾ ਹੈ। ਅਵਿਨਾਸੀ ਪੁਰਖ ਪਾਇਆ ਪਰਮੇਸ਼ਰ ਬਹੁ ਸੋਭ ਖੰਡ ਬ੍ਰਹਮੰਡਾ ਹੈ। ਹਮ ਗਰੀਬ ਮਸਕੀਨ ਪ੍ਰਭ ਤੇਰੇ ਹਰ ਰਾਖ ਰਾਖ ਵਡ ਵੱਡਾ ਹੈ। ਜਨ ਨਾਨਕ ਨਾਮ ਆਧਾਰ ਜੇ ਕਰਨਾ ਮੈਂ ਹੀ ਸੁਖ ਮੰਡਾ ਹੈ। ਰਾਗ ਗਉੜੀ ਪੂਰਬੀ ਮਹੱਲਾ ਪੰਜਵਾਂ। ਕਰੋ ਬੇਨਤੀ ਸੁਨ ਮੇਰੇ ਮੀਤਾ ਸੰਤ ਟਹਿਲ ਕੀ ਵੇਲਾ ਇਹਾਂ ਖਾੜ ਚਲੋ ਹਰ ਲਾਹਾ ਆਗੇ ਵਸਣ ਸਹੇਲਾ। ਔਦ ਕਟੈ ਦਿਨ ਸਰੈ ਨਾਰੇ ਮਨ ਗੁਰਮਲ ਕਾ ਸਵਾਰੇ ਰਹਾ ਹੋਏ ਸੰਸਾਰ ਵਿਕਾਰ ਸੰਸੇ ਮੈਂ ਤਰਿਓ ਬ੍ਰਹਮ ਗਿਆਨੀ ਜਿਸੈ ਜਗਾਏ ਪੀਆ ਵੈਰਾਸਾ ਕਥ ਕਥਾ ਤਿਨ ਜਾਨੀ। ਜਾਂ ਕੋ ਆਏ ਸੋਈ ਵਹਾਜੋ ਹਰ ਗੁਰ ਤੇ ਮਨੈ ਬਸੇਰਾ ਨਿਕਰ ਮਹਿਲ ਪਾਉ ਸੁਭ ਸਹਿਜੇ ਬੋਰ ਨ ਹੋਇ ਗੋ ਫੇਰਾ। ਅੰਤਰ ਜਾਮੀ ਪੁਰਖ ਵਿਧਾਤੇ ਸਰਦਾ ਮਨ ਕੀ ਨਾਨਕ ਦਾਸ ਇਹ ਸੁਖ ਮੰਗੈ ਮੁਖ ਕਰ ਸੰਤਨ ਕੀ। ਅੰਤਰ ਜਾਮੀ ਪੁਰਖ ਵਿਧਾਤੇ ਸਰਦਾ ਨਾਨਕ ਦਾਸ ਇਹ ਸੁਖ ਮੰਗੈ ਮੁਖ ਕਰ ਸੰਤਨ ਕੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਧ ਅੱਗੇ ਅਰਦਾਸ ਹਮਾਰੀ ਜੀਉ ਪਿੰਡ ਸਭ ਤੇਰਾ, ਕਹੋ ਨਾਨਕ ਸਭ ਤੇਰੀ ਵਡਿਆਈ, ਕੋਈ ਨਾਮ ਨ ਜਾਣੇ ਮੇਰਾ। ਅਰਦਾਸ ਇੱਕ ਓੰਕਾਰ ਵਾਹਿਗੁਰੂ ਜੀ ਕੀ ਫਤਿਹ। ਭਗਉਤੀ ਜੀ ਸਹਾਇ ਵਾਰ ਸ੍ਰੀ ਭਗਉਤੀ ਜੀ ਕੀ ਪਾਤਸ਼ਾਹੀ ਦਸਵੀਂ। ਪ੍ਰਥਮ ਭਗਉਤੀ ਸਿਮਰ ਕੇ ਗੁਰੂ ਨਾਨਕ ਲਈ ਧਿਆਏ, ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸਾ ਹੋਈ ਸਹਾਇ। ਅਰਜਨ ਹਰਗੋਬਿੰਦ ਨੂੰ ਸਿਮਰੋ ਸ੍ਰੀ ਹਰਿ ਰਾਏ, ਸ੍ਰੀ ਹਰਿ ਕ੍ਰਿਸ਼ਨ ਧਿਆਈਐ ਡਿਠਿਆਂ ਸਭ ਦੁਖ ਜਾਏ। ਤੇਗ ਬਹਾਦਰ ਸਿਮਰਿਐ ਘਰ ਨੌ ਨਿਧਿ ਆਵੈ ਧਾਏ, ਸਭ ਥਾਈ ਹੋਏ ਸਹਾਇ। ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਸਭ ਥਾਈ ਹੋਏ ਸਹਾਇ। ਦਸਾਂ ਪਾਤਸ਼ਾਹੀਆਂ ਦੀ ਜਾਗਦੀ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਤਿਸ ਕੇ ਪਾਠ ਦਰਸ਼ਨ ਉਪਦੇਸ਼ ਜੀ ਕਾ ਧਿਆਨ ਧਰ ਖਾਲਸਾ ਜੀ ਬੋਲੋ।
ਪੰਜਾਂ ਪਿਆਰਿਆਂ, ਚੌਹਾਂ ਸਾਹਿਬਜ਼ਾਦਿਆਂ, ਚਾਲੀਆਂ ਮੁਕਤਿਆਂ ਪਿਆਰਿਆਂ, ਸਚਿਆਰਿਆਂ, ਸ਼ਹੀਦ ਸਿੰਘਾਂ ਦੀ ਕਮਾਈ ਦਾ ਧਿਆਨ ਧਰ ਖਾਲਸਾ ਜੀ ਬੋਲੋ। ਪੰਜਾਂ ਤਖਤਾਂ ਸਰਬੱਤ ਗੁਰਦੁਆਰਿਆਂ ਦਾ ਧਿਆਨ ਧਰ ਖਾਲਸਾ ਜੀ ਬੋਲੋ। ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ, ਵਿਵੇਕ ਦਾਨ, ਭਰੋਸਾ ਦਾਨ, ਵਸਾਹ ਦਾਨ, ਦਾਨਾ ਸਰਦਾਨ, ਨਾਮ ਦਾਨ, ਸ੍ਰੀ ਅੰਮ੍ਰਿਤਸਰ ਸਾਹਿਬ ਜੀ ਦੇ ਦਰਸ਼ਨ ਇਸ਼ਨਾਨ, ਚੌਂਕੀਆਂ ਝੰਡੇ ਬੁੰਗੇ ਜੁਗੋ ਜੁਗਾ ਅਟੱਲ ਧਰਮ ਕਾ ਜੈਕਾਰ ਖਾਲਸਾ ਜੀ ਬੋਲੋ। ਸਿੱਖਾਂ ਦਾ ਮਾਨੀ ਮਾ ਮਤ ਉੱਚੇ ਮਾਦਾ ਰਾਖਾ ਵਾਹਿਗੁਰੂ। ਹੇ ਨਿਮਾਣਿਆਂ ਦੇ ਮਾਣ, ਨਿਓਟਿਆਂ ਦੇ ਓਟ, ਨਿਆਸਰਿਆਂ ਦੇ ਆਸਰੇ, ਗੁਰੂ ਆਪ ਜੀ ਦੇ ਚਰਨ ਕਮਲਾਂ ਪਾਸ ਅਰਦਾਸ ਬੇਨਤੀ ਆਪ ਜੀ ਵੱਲੋਂ ਬਖਸ਼ੀ ਹੋਈ ਸਵਾਸਾਂ ਰੂਪੀ ਪੂੰਜੀ ਭੋਗਦੇ ਹੋਏ ਆਪ ਜੀ ਦੇ ਹੁਕਮ ਅਨੁਸਾਰ ਘੱਲੇ ਆਵੇ ਨਾਨਕਾ ਸੱਦੇ ਉਠੀ ਜਾਹੇ ਦੇ ਮਹਾਵਾਕ ਅਨੁਸਾਰ ਬੀਬਾ ਜਸਪ੍ਰੀਤ ਕੌਰ ਜੀ ਲੋਕ ਤੋਂ ਪਰਲੋਕ ਸੁਧਾਰ ਗਏ ਸਨ। ਉਹਨਾਂ ਦਾ ਅੰਤਮ ਸੰਸਕਾਰ ਕੀਤਾ ਗਿਆ। ਕੀਰਤਨ ਸੋਹਲੇ ਦੇ ਪਾਠ ਕੀਤੇ ਗਏ। ਅੱਖਰ ਵੱਧ ਘੱਟ ਭੁੱਲ ਚੁੱਕ ਮਾਫ ਕਰਨਾ, ਅੱਗੇ ਤੋਂ ਸੁੱਧ ਗੁਰਬਾਣੀ ਪੜ੍ਹਨ ਦਾ ਬਲ ਬਖਸ਼ਣਾ। ਸਰਬੱਤ ਸੰਗਤ ਕੀ ਅਰਦਾਸ ਆਪ ਜੀ ਦੇ ਚਰਨ ਕਮਲਾਂ ਪਾਸ। ਜੀਵ ਤੋਂ ਇਸ ਸੰਸਾਰ ਤੇ ਵਿਚਰਦਿਆਂ ਜਾਣੇ ਅਣਜਾਣੇ ਅਨੇਕ ਪ੍ਰਕਾਰ ਦੀਆਂ ਭੁੱਲਾਂ ਹੋ ਜਾਂਦੀਆਂ। ਲੇਖੈ ਕਤਹਿ ਨਾ ਛੂਟੀਐ, ਖਿਨ ਖਿਨ ਭੁੱਲਣ ਹਾਰ, ਬਖਸ਼ਣ ਹਾਰਾ ਬਖਸ਼ ਲੈ, ਨਾਨਕ ਪਾਰ ਉਤਾਰ। ਹਰ ਤਰ੍ਹਾਂ ਕਰਕੇ ਮਿਹਰਾਂ ਕਰਨੀਆਂ, ਸੰਗਤ ਦੀ ਅਰਦਾਸ ਬੇਨਤੀ ਪ੍ਰਵਾਨ ਕਰਨੀ। ਬੀਬਾ ਜਸਪ੍ਰੀਤ ਕੌਰ ਜੀ ਨੂੰ ਆਪਣੇ ਚਰਨਾਂ ਵਿੱਚ ਨਿਵਾਸ ਬਖਸ਼ਣਾ, ਪਿੱਛੇ ਪਰਿਵਾਰ ਨੂੰ, ਸਕੇ ਸੰਬੰਧੀਆਂ ਨੂੰ, ਰਿਸ਼ਤੇਦਾਰਾਂ ਨੂੰ ਭਾਣਾ ਮੰਨਣ ਦਾ ਬਲ ਬਖਸ਼ਣਾ। ਜੋ ਜੀ ਆਵੇ ਸੋ ਰਾਜੀ ਹੀ ਜਾਵੇ, ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ। ਵਾਹਿਗੁਰੂ ਜੀ ਕਾ ਵਾਹਿਗੁਰੂ ਜੀ ਕੀ।
ਅੱਜ ਜਿਹੜਾ ਤੁਹਾਡਾ ਪਿਛਲੇ ਛੇ ਦਿਨਾਂ ਤੋਂ ਘੋਲ ਚੱਲਦਾ ਸੀਗਾ ਨਾ, ਉੱਨੀ ਸਾਲ ਦੀ ਲੜਕੀ ਦਾ ਕਤਲ ਕੀਤਾ ਗਿਆ ਸੀ, ਉਸ ਦੇ ਇਨਸਾਫ ਨੂੰ ਲੈ ਕੇ ਤੁਹਾਡੇ ਵੱਲੋਂ ਵਾਰ-ਵਾਰ ਪ੍ਰਯਾਸ ਕੀਤਾ ਜਾਂਦਾ ਸੀ ਕਿ ਦੋਸ਼ੀਆਂ ਨੂੰ ਅਸੀਂ ਗ੍ਰਿਫਤਾਰ ਕਰਾ ਕੇ ਸਾਹ ਲਵਾਂਗੇ, ਉਹ ਗ੍ਰਿਫਤਾਰ ਹੋ ਗਏ ਨੇ, ਕੀ ਕਹਿਣਾ ਚਾਹੋਗੇ?
ਦੇਖੋ ਜੀ, ਇਸ ਗੱਲ ਦੇ ਵਿੱਚ ਜਿਹੜੀ ਗ੍ਰਿਫਤਾਰੀ ਹੋਈ ਆ ਚਾਰਾਂ ਦੋਸ਼ੀਆਂ ਦੀ, ਇਹਦੇ ਵਿੱਚ ਸਾਰਿਆਂ ਤੋਂ ਵੱਡਾ ਲੋਕ ਸੰਘਰਸ਼ ਦਾ ਰੋਲ ਆ। ਅਸੀਂ ਤਾਂ ਅਗਵਾਈ ਕਰੀ ਆ, ਪਰ ਲੋਕਾਂ ਦਾ, ਖਾਸ ਕਰਕੇ ਲੱਖਾ ਪਿੰਡ ਦੇ ਆਲੇ ਦੁਆਲੇ ਦੇ ਲੋਕਾਂ ਦੇ, ਉੱਥੇ ਨੇੜਲੇ ਪਿੰਡਾਂ ਦੇ ਲੋਕਾਂ ਨੇ ਬਹੁਤ ਜ਼ਿਆਦਾ ਸਹਿਯੋਗ ਦਿੱਤਾ। ਸਹਿਯੋਗ ਸਦਕਾ ਹੀ ਇਹ ਘੋਲ ਜੇਤੂ ਹੋਇਆ। ਨਹੀਂ ਜਿਸ ਤਰ੍ਹਾਂ ਪੁਲਿਸ ਦਾ ਰਵੱਈਆ ਸੀ, ਇਹਨਾਂ ਨੇ ਦੋਸ਼ੀਆਂ ਨੂੰ ਗ੍ਰਿਫਤਾਰ ਨਹੀਂ ਸੀ ਕਰਨਾ। ਅਸੀਂ ਅੱਜ ਇਹਨੂੰ ਜੇਤੂ ਤਾਂ ਕਹਿ ਨਹੀਂ ਸਕਦੇ, ਬੱਚੀ ਬਹੁਤ ਹੀ ਮੌਤ ਦਰਦਨਾਕ ਮੌਤ ਆ। ਹੁਣ ਅਸੀਂ ਅੱਜ ਸਾਰਾ ਪਿੰਡ ਇੱਥੇ ਸੰਸਕਾਰ ਕਰਕੇ ਆਏ ਹਾਂ। ਹੁਣ ਸਾਰਾ ਪਿੰਡ ਤਕਰੀਬਨ ਘਰ ਘਰ ਦਾ ਬੰਦਾ ਬੁੜੀ ਇੱਥੇ ਆਏ ਵੇ ਆ। ਦੁਖੀ ਮਨ ਆ ਇਹ, ਕਿਤੇ ਕਿਤੇ ਦੇਣ ਨੂੰ ਵੀ, ਜਿਹੜੇ ਬੋਲਣ ਨੂੰ ਵੀ ਜੀਅ ਨਹੀਂ ਕਰਦਾ ਵੀ ਸੱਚ ਮੈਂ ਕਹਿੰਦਾ ਘਰ ਚੋਂ ਕੋਈ ਬੰਦਾ ਜਾਂ ਔਰਤ ਰਹੀ ਨਹੀਂ ਹੋਣੀ ਵੀ ਉਸ ਬੇਟੀ ਦੇ ਅਨਰਥ ਇੰਨਾ ਹੋਇਆ। ਚਲੋ ਅਸੀਂ ਲੋਕਾਂ ਦੇ ਸਹਿਯੋਗ ਸਦਕਾ ਘੋਲ ਨੂੰ ਜੇਤੂ ਹੋਇਆ। ਜੇਤੂ ਦਾ ਮਤਲਬ ਇਹੀ ਆ ਵੀ ਚਲੋ ਘੱਟ ਤੋਂ ਘੱਟ ਸਾਡੇ ਮਨ ਨੂੰ ਜਾਂ ਆਮ ਲੋਕਾਂ ਦੇ ਮਨ ਨੂੰ ਸ਼ਾਂਤੀ ਮਿਲੀ ਆ ਵੀ ਜਿਹੜੇ ਹਤਿਆਰਿਆਂ ਨੇ ਉਹ ਬੇਰਹਿਮੀ ਨਾਲ ਬੇਟੀ ਦਾ ਕਤਲ ਕਰਿਆ ਸੀ, ਵੀ ਉਹਨੂੰ ਅਸੀਂ ਸੀਖਾਂ ਪਿੱਛੇ ਬੰਦ ਕਰਾ ਕੇ ਉਸ ਅੰਦੋਲਨ ਖਤਮ ਕਰਿਆ। ਪਰ ਇਹ ਇਹਨੂੰ ਅੱਗੇ ਵੀ ਅਸੀਂ ਪ੍ਰਸ਼ਾਸਨ ਨੂੰ ਹੋਰ ਵੀ ਕਹਿੰਦੇ ਹਾਂ, ਕਿਉਂਕਿ ਪ੍ਰਸ਼ਾਸਨ ਨੇ ਅੱਗੇ ਹਲੇ ਕੀ ਕਰਨਾ ਹੁੰਦਾ। ਪੁਲਿਸ ਦੋਸ਼ੀਆਂ ਨੂੰ ਬਚਾਉਣ ਦੀ ਕੋਸ਼ਿਸ਼ ਸੀ ਉਹਨਾਂ ਦੀ। ਹੁਣ ਵੀ ਇਹੀ ਕਹਿੰਦੇ ਜੇ ਇਹਨਾਂ ਨੇ ਉਹਨਾਂ ਨੂੰ ਉਹਨਾਂ ਦੋਸ਼ੀਆਂ ਨੂੰ ਬਚਾਉਣ ਦੀ ਕੋਸ਼ਿਸ਼ ਕਰੀ, ਉਹਦੇ ਕਰਕੇ ਇਹਨੂੰ ਆਪਦੇ ਤਿੱਖੇ ਸੰਘਰਸ਼ ਲਈ ਤਿਆਰ ਰਹੇ। ਅਸੀਂ ਦੁਬਾਰਾ ਮੈਂ ਫੇਰ ਜਿਹੜੇ ਖਾਸ ਕਰਕੇ ਲੱਖਾ ਪਿੰਡ ਦੇ ਗ੍ਰਾਮ ਪੰਚਾਇਤ ਲੱਖਾ, ਲੱਖੇ ਪਿੰਡ ਦੇ ਨੌਜਵਾਨ, ਸਾਡੀਆਂ ਭੈਣਾਂ ਬਹਾਦਰ ਸਾਰੀਆਂ ਨੇ, ਤੋਂ ਬਹੁਤ ਵੱਡੀ ਗਿਣਤੀ 'ਚ ਉਹਨੇ ਗੈਦਰਿੰਗ ਕਰੀ ਉੱਥੇ ਦੋ ਦਿਨ, ਕਿਉਂਕਿ ਜਾਣੇ ਤਾਂ ਅਸੀਂ ਪੰਜਾਂ ਦੇ ਨੇ, ਫਿਰ ਕੱਲ੍ਹ ਦਾ ਮੋਰਚਾ ਥੋੜ੍ਹਾ ਜਿਹਾ ਹਾਈਵੇ ਜਾਮ ਕਰਨਾ ਥੋੜ੍ਹਾ ਜਿਹਾ ਵੱਡਾ ਸੰਘਰਸ਼ ਸੀ, ਪਰ ਉਹਦੇ 'ਚ ਵੀ ਉੱਥੇ ਆਲੇ ਦੁਆਲੇ ਦੇ ਲੋਕਾਂ ਨੇ ਬਹੁਤ ਸੈੱਡ ਦੇ ਨਾਲ ਘੋਲ ਲੜਿਆ ਤੇ ਅਸੀਂ ਉਸ ਘੋਲ ਦੇ ਵਿੱਚ ਲੋਕਾਂ ਦੀਆਂ ਉਮੀਦਾਂ ਦੇ ਮੁਤਾਬਕ ਜੋ ਲੋਕ ਚਾਹੁੰਦੇ ਸੀ ਵੀ ਉਹਨਾਂ ਦੀ ਗ੍ਰਿਫਤਾਰੀ ਤੋਂ ਪਹਿਲਾਂ ਜਾਣਾ ਨਹੀਂ, ਉਹ ਅੱਜ ਅਸੀਂ ਬੇਟੀ ਦਾ ਸੰਸਕਾਰ ਕਰਕੇ ਹੁਣ ਘਰਾਂ ਨੂੰ ਚੱਲੇ।
ਪ੍ਰਧਾਨ ਜੀ, ਜਿਹੜੇ ਅਮ, ਸ- ਉਹ ਲੜਕੀ ਦੇ ਸਹੁਰਾ ਪਰਿਵਾਰ ਦੀਆਂ ਜਿਹੜੀਆਂ ਸਾਰੀਆਂ ਗ੍ਰਿਫਤਾਰੀਆਂ ਹੋ ਚੁੱਕੀਆਂ ਜੀ?
ਹਾਂਜੀ, ਉਹ ਚਾਰੇ ਮਤਲਬ ਲੜਕੇ, ਲੜਕਾ ਤਾਂ ਤਿੰਨ ਦਿਨ ਪਹਿਲਾਂ ਗ੍ਰਿਫਤਾਰ ਹੋ ਗਿਆ ਸੀ। ਕੱਲ੍ਹ ਜਦੋਂ ਆਪਣਾ ਅੰਦੋਲਨ ਸ਼ੁਰੂ ਹੋਇਆ, ਉਦੋਂ ਪਹਿਲਾਂ ਜਦੋਂ ਆਪਣੀ ਅਲਟੀਮੇਟਮ ਦੇ ਕੇ ਆਏ ਪਰਸੋਂ, ਉੱਥੇ ਉਹਨਾਂ ਨੇ ਰਾਤ ਨੂੰ ਲੜਕੇ ਦਾ ਪਿਤਾ ਤੇ ਉਹਦੀ ਮਾਤਾ ਗ੍ਰਿਫਤਾਰ ਕਰ ਲਈ ਸੀ। ਇੱਕ ਤੇ ਉਹਦੀ ਬੇਟੀ ਰਾਤ ਫੜੇ ਗ੍ਰਿਫਤਾਰ ਕਰੀ, ਉਹਦੇ ਮਤਲਬ ਸਾਡੀ ਕੱਲ੍ਹ ਗੱਲ ਟੁੱਟ ਗਈ ਸੀ। ਉਹਨਾਂ ਨੇ ਕਿਹਾ ਵੀ ਤਿੰਨ ਦੋਸ਼ੀ ਫੜ ਲਏ ਸੀ ਕਿ ਵੀ ਚੌਥਾ ਦੋਸ਼ੀ ਵੀ ਜਿੰਨਾ ਚਿਰ ਉਹ ਲੜਕੀ ਨੂੰ ਗ੍ਰਿਫਤਾਰ ਨਹੀਂ ਕਰਨੀ ਅਸੀਂ ਹਾਈਵੇ ਤੋਂ ਉੱਠਣਾ ਨਹੀਂ। ਅੱਜ ਉਹ ਤੜਕੋਂ ਸੁਬਾਹ ਜਿਹੜਾ ਪੁਲਿਸ ਦਾ ਡਿਪਟੀ ਆ ਬਲਜੀਤ ਸਿੰਘ ਉੱਥੋਂ ਦਾ, ਉਹ ਭਰੇ ਇਕੱਠ ਦੇ ਵਿੱਚ ਸਾਰੀਆਂ ਗੱਲਾਂ ਕਹਿ ਕੇ ਗਿਆ, ਸਾਰੀਆਂ ਗੱਲਾਂ ਜੋ ਆਪਣੀਆਂ ਵਾਜਬ ਮੰਗਾਂ ਸੀ ਉਹਨਾਂ ਤੇ ਉਹ ਬੋਲਿਆ ਤੇ ਨਾਲ ਹੀ ਉਹਨਾਂ ਨੇ ਕਿਹਾ ਵੀ ਅਸੀਂ ਚਲਾਨ ਵੀ ਥੋੜ੍ਹੇ ਦਿਨਾਂ 'ਚ ਪੇਸ਼ ਕਰਾਂਗੇ।
ਪ੍ਰਧਾਨ ਜੀ, ਵੱਖ-ਵੱਖ ਕਿਸਾਨ ਜਥੇਬੰਦੀਆਂ ਨੇ, ਇਨਸਾਫ ਪਸੰਦ ਲੋਕਾਂ ਨੇ ਮੋਢੇ ਨਾਲ ਮੋਢਾ ਲਾ ਕੇ ਪਰਿਵਾਰ ਦੇ ਜਿਹੜਾ ਹੈਗਾ ਹਾਈਵੇ ਵੀ ਜਾਮ ਕੀਤਾ, ਮੋਢੇ ਨਾਲ ਮੋਢਾ ਲਾ ਕੇ ਸੰਘਰਸ਼ 'ਚ ਸਾਥ ਦਿੱਤਾ, ਕੀ ਕਹਿਣਾ ਚਾਹੋਗੇ ਲੋਕਾਂ ਨੂੰ?
ਨਹੀਂ ਦੇਖੋ ਜੀ, ਅਸੀਂ ਕਹਿੰਦੇ ਹੁੰਦੇ ਵੀ ਇਕੱਠ ਲੋਹੇ ਦੀ ਲੱਠ ਬਿਸਰ ਜਾਬਰ ਦੇ। ਜਿਹੜੇ ਸੰਘਰਸ਼ ਆ ਜਾਬਤੇ 'ਚ ਰਹਿ ਕੇ ਲੜੇ ਜਾਣ। ਤੇ ਕਿਉਂਕਿ ਕੱਲ੍ਹ ਅਸੀਂ ਦੇਖਿਆ ਉਹਦੇ ਕਿਤੇ ਕਿਤੇ ਉੱਥੇ ਨੌਜਵਾਨਾਂ ਦਾ ਜ਼ਿਆਦਾ ਇਕੱਠ ਸੀ, ਅਸੀਂ ਕੁਛ ਸਾਤੋਂ ਹੋ ਜਾਂਦੀਆਂ ਜਦੋਂ ਸਾਂਝਾਂ ਘੋਲਾਂ ਦੇ ਵਿੱਚ ਕੁਛ ਛੋਟੀਆਂ ਮੋਟੀਆਂ ਗਲਤੀਆਂ ਹੋ ਜਾਂਦੀਆਂ, ਫਿਰ ਵੀ ਅਸੀਂ ਕੋਸ਼ਿਸ਼ ਕਰੀ ਆ ਕਿਵੇਂ ਮਰਜ਼ੀ ਨੌਜਵਾਨਾਂ ਨੂੰ ਆਪਣੇ ਜਾਬਤੇ 'ਚ ਰਹੇ ਉਹ ਸਾਰਾ। ਤੇ ਲੋਕਾਂ ਦੀ ਇਹ ਜਿੱਤ ਦੇ ਮਗਰ ਜਾਂ ਜਿੱਤ ਦਾ ਮਤਲਬ ਉਹੀ ਫੇਰ ਮੈਂ ਕਹਿੰਦਾ ਵੀ ਜਿਹੜੇ ਅਸੀਂ ਜੇ ਦੋਸ਼ੀਆਂ ਦੀ ਜਿੱਤ ਤੱਕ ਆ ਸਕੇ ਅਸੀਂ, ਇਹਦਾ ਮਤਲਬ ਲੋਕ ਏਕਤਾ ਦੇ ਸਿਰ ਹੀ ਸਿਰਾ ਜਾਂਦਾ।
Thank you ਜੀ।